ਕਿਸਾਨ ਵੀਰੋ, ਜਦੋਂ 12 ਕਿਲੋ ਬੀਜ ਪ੍ਰਤੀ ਏਕੜ ਪਾ ਕੇ ਇੰਨੀ ਸੋਹਣੀ ਕਣਕ ਹੋ ਸਕਦੀ ਹੈ, ਉਹ ਵੀ ਪਿਓਰ kudrti kheti ਤਹਿਤ, ਤਾਂ ਫਿਰ ਮੁੱਖ ਧਾਰਾ ਦਾ ਖੇਤੀ ਅਦਾਰਾ ਕੈਮੀਕਲ ਖੇਤੀ 'ਚ ਵੀ 40-40 ਕਿਲੋ ਬੀਜ ਪ੍ਰਤੀ ਏਕੜ ਪਾ ਕੇ ਕਣਕ ਬੀਜਣ ਦੀਆਂ ਸਿਫਾਰਸ਼ਾਂ ਕਿਉਂ ਕਰਦਾ, ਕਿਹਨੂੰ ਫਾਇਦਾ ਪਹੁੰਚਾਉਣ ਲਈ ਕਰਦਾ? ਇਹ ਸਵਾਲ ਮੈਂ ਲਗਾਤਾਰ ਉਠਾ ਰਿਹਾ ਤੇ ਹੱਕ ਤੁਹਾਡਾ ਬਣਦਾ ਇਹ ਸਵਾਲ ਖੜਾ ਕਰਨ ਦਾ ਤੇ ਮੁੱਖ ਧਾਰਾ ਦੇ ਖੇਤੀ ਅਦਾਰੇ ਨੂੰ ਪੁੱਛਣ ਦਾ ਵੀ ਭਾਈ ਤੁਸੀਂ ਕਿਹਨੂੰ ਫਾਇਦਾ ਪਹੁੰਚਾਉਣ ਵਾਸਤੇ, ਕਿਹਦੇ ਸੌੜੇ ਹਿੱਤ ਸਾਧਣ ਵਾਸਤੇ ਇੰਨਾ ਇੰਨਾ ਬੀਜ ਪ੍ਰਤੀ ਏਕੜ ਪਾ ਕੇ ਬੀਜਣ ਦੀਆਂ ਸਿਫਾਰਸ਼ਾਂ ਕਰਦੇ ਹੋ। ਆਪਾਂ ਮੌਜੂਦ ਹਾਂ ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਵਿਖੇ, ਬਾਈ ਦੀਪਿੰਦਰ ਸਿੰਘ ਹੁਣਾਂ ਦੇ ਖੇਤ। ਬਾਈ ਜੀ ਕੈਨੇਡਾ ਤੋਂ ਪੱਕੇ ਪੈਰੀਂ ਵਾਪਸ ਪੰਜਾਬ ਆ ਗਏ ਆ ਤੇ ਇੱਥੇ ਆ ਕੇ ਇਹਨਾਂ ਨੇ ਸ਼ੁਰੂ ਕੀਤੀ ਆ ਪੂਰੇ 5 ਏਕੜਾਂ 'ਚ kudrti kheti। Kudrti kheti ਤਹਿਤ 4 ਏਕੜ ਕਣਕ ਬੀਜੀ ਗਈ ਆ, 2 ਏਕੜ ਹੈਗੀ ਆ ਲੋਕਵਨ ਵੈਰਾਈਟੀ, 1979 ਦੀ ਇਹ ਵੈਰਾਈਟੀ ਆ, ਸਿਲੈਕਸ਼ਨ ਵਾਲਾ ਬੀਜ ਆ ਤੇ 2 ਏਕੜਾਂ 'ਚ ਬੀਜੀ ਗਈ ਆ ਸੋਨਾ ਮੋਤੀ ਕਣਕ। ਹੁਣ ਆ ਤੁਸੀਂ ਦੇਖੋ ਕਿ ਬੀਜ ਹੈਗਾ 12 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਕੁੱਲ 48 ਕਿਲੋ ਬੀਜ ਦੇ ਨਾਲ ਕਣਕ ਬੀਜੀ ਗਈ ਆ 4 ਕਿੱਲਿਆਂ ਦੇ ਵਿੱਚ। ਤੇ ਲਾਈਨ ਤੋਂ ਲਾਈਨ ਦਾ ਜਿਹੜਾ ਫਾਸਲਾ ਉਹ ਵੀ ਤੁਸੀਂ ਦੇਖ ਰਹੇ ਹੋ, ਪੂਰੇ ਖੁੱਲੇ ਪਾੜੇ ਦੀ ਕਣਕ ਹੈ, ਲਾਈਨ ਤੋਂ ਲਾਈਨ 14 ਇੰਚ ਦਾ ਫਾਸਲਾ। ਹੁਣ ਇੰਨਾ ਘੱਟ ਬੀਜ ਆ ਤੇ ਇੰਨੀ ਖੁੱਲੀ ਡੁੱਲੀ ਇਹ ਕਣਕ ਬੀਜੀ ਗਈ ਆ ਤੇ ਬਾਵਜੂਦ ਆਂਢ ਗੁਆਂਢ ਜਿਹੜੀਆਂ ਕੈਮੀਕਲ ਖੇਤੀ ਵਾਲੀਆਂ ਕਣਕਾਂ ਉਹਨਾਂ ਦੇ ਨਾਲ ਪੂਰਾ ਮੜਿੱਕਦੀ ਪਈ ਆ kudrti kheti ਤਹਿਤ ਬੀਜੀ ਹੋਈ ਇਹ ਕਣਕ ਸਿਰਫ 12 ਕਿਲੋ ਬੀਜ ਪ੍ਰਤੀ ਏਕੜ ਪਾ ਕੇ। ਮੁੱਖ ਰੂਪ ਨਾਲ ਜਿਹੜੀ ਗੱਲ ਇਸ ਵੀਡੀਓ ਦੇ ਮਾਧਿਅਮ ਨਾਲ ਮੈਂ ਤੁਹਾਡੇ ਅੱਗੇ ਰੱਖਣਾ ਚਾਹੁੰਦਾ ਉਹ ਇਹੀ ਹੈ ਕਿ ਭਾਈ ਜਦੋਂ 12 ਕਿਲੋ ਬੀਜ ਪ੍ਰਤੀ ਏਕੜ ਪਾ ਕੇ ਇੰਨਾ ਸੋਹਣਾ ਜੰਮ ਹੋ ਸਕਦਾ ਕਣਕ ਦਾ, ਲਾਈਨਾਂ ਦੇ ਵਿੱਚ ਧਾਰਾਂ ਬੰਨ੍ਹ ਕੇ ਕਣਕ ਜੰਮੀ ਹੋਈ ਆ, ਕਿਸੇ ਤਰ੍ਹਾਂ ਦੀ ਇਹਦੇ ਗਰੋਥ ਪੱਖੋਂ, ਰੰਗ ਵੰਨ, ਕੱਦ ਕਾਠ, ਫੁਟਾਰੇ ਪੱਖੋਂ ਕੋਈ ਦਿੱਕਤ ਨਹੀਂ ਹੈਗੀ, ਮੀਂਹ ਦੀ ਝਾਲ ਨੂੰ ਵੀ ਇਹ ਝੱਲ ਚੁੱਕੀ ਆ, ਤੇ ਫਿਰ ਮੁੱਖ ਧਾਰਾ ਦਾ ਖੇਤੀ ਅਦਾਰਾ ਕਿਹੜੇ ਆਧਾਰ ਤੇ 40 ਕਿਲੋ ਬੀਜ ਪ੍ਰਤੀ ਏਕੜ ਪਾ ਕੇ ਕਣਕ ਬੀਜਣ ਦੀ ਸਿਫਾਰਿਸ਼ ਕਰਦਾ? ਮੈਂ ਇੱਕ ਹਿਸਾਬ ਕਿਤਾਬ ਲਾਇਆ ਦੀਪਿੰਦਰ ਜੀ ਵੀ ਲਗਭਗ 86 ਲੱਖ ਏਕੜ ਦੇ ਵਿੱਚ ਕਣਕ ਬੀਜੀ ਜਾਂਦੀ ਹੈ ਪੰਜਾਬ ਦੇ ਵਿੱਚ। ਉਹਦੇ ਵਿੱਚੋਂ ਤੁਸੀਂ ਮੰਨ ਲਓ ਵੀ ਉਤਲੇ 16 ਲੱਖ ਏਕੜ ਆ ਜਿਹੜੇ ਉਹ ਘਰ ਦੇ ਬੀਜ ਵਾਲੇ ਹੋਣਗੇ ਤੇ ਬਾਕੀ 70 ਲੱਖ ਏਕੜ ਮੋਟੇ ਤੌਰ ਤੇ ਸਾਰੇ ਕਿਸਾਨ ਮੁੱਲ ਦੀ ਕਣਕ ਲੈ ਕੇ ਬੀਜ ਬੀਜਦੇ ਆ।
ਹੁਣ 70 ਲੱਖ ਏਕੜ ਦੇ ਵਿੱਚ 40 ਕਿਲੋ ਦੇ ਹਿਸਾਬ ਨਾਲ ਜਿਹੜਾ ਬੀਜ ਪੈਂਦਾ, 40 ਕਿਲੋ ਬੀਜ 1600 ਰੁਪਏ ਦਾ ਬਣਦਾ, ਜਿਹੜਾ ਬੀਜ ਦਾ ਘੱਟੋ ਘੱਟ ਰੇਟ ਹੁੰਦਾ। ਜਦੋਂ 70 ਲੱਖ ਨੂੰ 1600 ਨਾਲ ਗੁਣਾ ਕੀਤਾ ਤਾਂ ਜਿਹੜੀ ਅਮਾਉਂਟ ਨਿਕਲ ਕੇ ਆਈ ਉਹ ਬਹੁਤ ਵੱਡੀ ਅਮਾਉਂਟ ਨਿਕਲ ਕੇ ਆਈ। ਤੁਹਾਡੀ ਸਕਰੀਨ ਦੇ ਉੱਤੇ ਉਹ ਤੁਹਾਨੂੰ ਦਿਸੂਗੀ ਵੀ 70 ਲੱਖ ਏਕੜ ਦੇ ਵਿੱਚ ਅਸੀਂ ਕਿੰਨੇ ਹਜ਼ਾਰ ਕਰੋੜ ਦਾ ਬੀਜ ਪਾ ਦਿੰਦੇ ਹਾਂ। ਤੇ ਜੇ ਅਸੀਂ 12 ਕਿਲੋ ਬੀਜ ਪ੍ਰਤੀ ਏਕੜ ਦੇ ਨਾਲ ਕਣਕ ਬੀਜੀਏ ਤੇ ਸਾਡੇ ਕਿੰਨੇ ਹਜ਼ਾਰ ਕਰੋੜ ਰੁਪਏ ਬਚ ਸਕਦੇ ਆ। ਮੈਂ ਇਸ ਵੀਡੀਓ ਦੇ ਮਾਧਿਅਮ ਨਾਲ ਇਹੀ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਜਦੋਂ kudrti kheti 'ਚ 12 ਕਿਲੋ ਬੀਜ ਵਾਲੀ ਕਣਕ ਇੰਨੀ ਸੋਹਣੀ ਜੰਮੀ ਹੋਈ ਹੈ ਤੇ ਕੈਮੀਕਲ ਖੇਤੀ ਦੇ ਵਿੱਚ ਉਹ ਪਿੱਛੇ ਕਿਵੇਂ ਰਹਿ ਸਕਦੀ ਹੈ? ਇਹ ਸਵਾਲ ਇੱਥੋਂ ਸਿੱਧ ਕਰਦੇ ਹੋਏ ਕਿ ਮੁੱਖ ਧਾਰਾ ਦਾ ਖੇਤੀ ਅਦਾਰਾ ਗਲਤ ਸਿਫਾਰਸ਼ਾਂ ਕਰਦਾ ਪਿਆ, ਗਲਤ ਨੀਤੀਆਂ ਤੇ ਚੱਲਦਾ ਪਿਆ, ਅਸੀਂ ਇਸ ਖੇਤ ਦੇ ਵਿੱਚੋਂ ਸਿੱਧ ਕਰ ਰਹੇ ਹਾਂ। ਤੇ ਹੁਣ ਤੁਹਾਨੂੰ ਵੀ ਚਾਹੀਦਾ ਕਿ ਤੁਸੀਂ ਵੀ ਆਪਣੇ ਆਪਣੇ ਖੇਤਾਂ ਦੇ ਵਿੱਚ ਮੁੱਖ ਧਾਰਾ ਦੇ ਖੇਤੀ ਅਦਾਰੇ ਨੂੰ ਗਲਤ ਸਿੱਧ ਕਰੋ ਤੇ ਫਿਰ ਉਹਨੂੰ ਸਵਾਲ ਕਰੋ ਵੀ ਭਾਈ ਤੂੰ ਅਸਲ ਦੇ ਵਿੱਚ ਖੇਡ ਕਿਹਦੇ ਹੱਥਾਂ 'ਚ ਰਿਹਾ ਤੇ ਤੂੰ ਹਿੱਤ ਕਿਹਦੇ ਸਾਧਦਾ ਪਿਆ। ਇਹ ਸਵਾਲ ਤੁਸੀਂ ਵੀ ਕਰਨੇ ਆ। ਹੁਣ ਕੈਮੀਕਲ ਖੇਤੀ ਦੇ ਵਿੱਚ ਤੁਸੀਂ ਖਾਸ ਤੌਰ ਤੇ ਤਜਰਬਾ ਕਰੋ, 4 ਕਨਾਲਾਂ ਕਣਕ 12 ਕਿਲੋ ਬੀਜ ਪ੍ਰਤੀ ਏਕੜ ਪਾ ਕੇ ਬੀਜੋ। ਪਾਲਣ ਪੋਸ਼ਣ ਤੁਹਾਡਾ ਜਿਵੇਂ ਤੁਸੀਂ ਕਰਨਾ ਉਵੇਂ ਕਰਦੇ ਰਹੋ, ਨਾਰਮਲ ਕੈਮੀਕਲ ਖੇਤੀ ਵਾਲਾ। ਤੇ ਜੇ 12 ਕਿਲੋ ਬੀਜ ਵਾਲੀ ਕਣਕ 40 ਜਾਂ 55 ਕਿਲੋ ਬੀਜ ਵਾਲੀ ਕਣਕ ਨਾਲੋਂ ਘਟ ਗਈ ਤਾਂ ਜਿੰਨੀ ਘਟੂਗੀ ਉਹਦੇ ਪੈਸੇ ਗੁਰਪ੍ਰੀਤ ਸਿੰਘ ਦਬੜੀਖਾਨਾ ਤੁਹਾਨੂੰ ਦੇਊਗਾ। ਇਸ ਗਾਰੰਟੀ ਤੇ ਤੁਸੀਂ ਆਪੋ ਆਪਣੇ ਖੇਤਾਂ ਦੇ ਵਿੱਚ 4-4 ਕਨਾਲਾਂ ਆਉਂਦੇ ਸੀਜ਼ਨ 12 ਕਿਲੋ ਬੀਜ ਪ੍ਰਤੀ ਏਕੜ ਦੇ ਨਾਲ ਕੈਮੀਕਲ ਖੇਤੀ ਤਹਿਤ ਕਣਕ ਲਾਜ਼ਮੀ ਬੀਜਿਓ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰეკਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।